ਤੂੰ ਦਾਅਵਾ ਕਰਦਾ ਵੀ ਜਿਹੜੇ ਉਹ ਬੰਦੇ ਆ ਸਟੀਰੋਇਡ ਲਿਆ ਹੀ ਹੋਊਗਾ ਉਹਨਾਂ ਨੇ?
ਹਾਂਜੀ।
ਅੱਛਾ, ਵੀ ਉਸ ਤੋਂ ਬਿਨਾ ਉਹ ਐਡੇ ਐਡੇ ਡੌਲੇ ਬਣਦੇ ਨਹੀਂਗੇ। ਮੈਂ ਵੀ ਹੈਰਾਨ ਰਹਿ ਜਾਣਾ, ਬਾਹੂਬਲੀ ਸਰੀਰ ਕੁੜੀ ਆ, ਟਰੱਕ ਜਿਹੜਾ ਭੈਣ ਦਾ ਘੋੜੇ ਵਰਗਾ।
ਕੱਲੀ ਐਕਟੀਵਿਟੀ ਖਤਮ ਹੋ ਗਈ, ਉਸ ਤੋਂ ਬਾਅਦ ਕੁੜੀਆਂ ਸ਼ਾਇਦ ਗੁੱਸਾ ਵੀ ਕਰਨ ਤੇ ਮੁੰਡਿਆਂ ਨਾਲੋਂ ਵੱਧ ਫਾਸਟ ਫੂਡ ਕੁੜੀਆਂ ਹੀ ਖਾਂਦੀਆਂ।
ਹਾਂ, ਕੁੜੀਆਂ ਹੀ ਖਾਂਦੀਆਂ, ਸਹੀ ਗੱਲ ਆ, ਸਹੀ ਗੱਲ ਆ।
ਇਹ ਗੱਲ ਮੰਨਦੇ ਹੋ ਨਾ ਤੁਸੀਂ? ਤੇ ਹੋ ਸਕਦਾ ਤੁਹਾਨੂੰ ਕਮੈਂਟਾਂ ਦੇ ਵਿੱਚ।
ਹਾਂ, ਠੀਕ ਹੈ। ਕੁੜੀਆਂ ਨੂੰ ਜਿੰਮ ਚਲੋ ਜ਼ਰੂਰੀ ਆ, ਉਸ ਤੋਂ ਬਾਅਦ ਜਿਹੜੇ ਉਹਨਾਂ ਵਾਸਤੇ ਜਿਹੜੇ ਟਾਈਟ ਕੱਪੜੇ, ਅੱਜ ਮੈਂ ਵੇਖਿਆ ਜਿੰਮ 'ਚ, ਜ਼ਿਆਦਾਤਰ ਜਿੰਮਾਂ 'ਚ ਵੀ ਕੁੜੀਆਂ ਦੇ ਟਾਈਟ ਕੱਪੜੇ ਪਾਈ ਆ, ਇਹ ਪਾਉਣੇ ਜ਼ਰੂਰੀ ਆ ਜਾਂ ਕਿਉਂ, ਕੀ ਚੱਕਰ ਆ ਵੀ?
ਹਾਂਜੀ,
ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਆ ਭਾਗਸਰ। ਇਹ ਆ ਭਾਗਸਰ ਪਿੰਡ ਦਾ ਗਰਾਊਂਡ ਜੋ ਕਿ ਬਹੁਤ ਸੋਹਣਾ, ਤੇ ਅੱਜ ਆਪਾਂ ਤੁਹਾਨੂੰ ਜਿੰਮ ਬਾਰੇ ਦੱਸਾਂਗੇ, ਕੁੜੀਆਂ ਮੁੰਡਿਆਂ ਨੂੰ ਜਿੰਮ ਕਦੋਂ ਲਾਉਣੀ ਚਾਹੀਦੀ ਆ ਤੇ ਕਿਉਂ ਲਾਉਣੀ ਚਾਹੀਦੀ ਆ। ਵੀਰ ਆਪਣੇ ਨਾਲ ਜੁੜਿਆ, ਕਰਦੇ ਆ ਗੱਲਬਾਤ। ਵੀਰ ਜੀ, ਕੀ ਨਾਮ ਆ ਜੀ?
ਮੇਰਾ ਨਾਮ ਬਲਰਾਜ ਆ ਜੀ।
ਅੱਛਾ ਜੀ।
ਤੇ ਆਪਣੀ ਮੁਕਤਸਰ ਬੱਸ ਸਟੈਂਡ ਦੇ ਕੋਲੇ ਜਿੰਮ ਹੈਗੀ ਹੈ ਜੀ, ਤੇ ਮੈਂ ਪਿਛਲੇ 4 ਸਾਲਾਂ ਤੋਂ ਜਿੰਮ ਚਲਾ ਰਿਹਾ।
ਅੱਛਾ ਜੀ।
ਤੇ ਸਟਾਰਟਿੰਗ ਦੇ ਵਿੱਚ ਸ਼ੁਰੂ ਤੋਂ ਮੈਨੂੰ ਸ਼ੌਂਕ ਸੀਗਾ ਮਤਲਬ ਵੀ ਜਿੰਮ ਲਾਉਣ ਦਾ ਜਾਂ ਆਪਾਂ ਨੂੰ ਫਿੱਟ ਰਹਿਣ ਦਾ, ਮਤਲਬ ਵੀ ਆਪਾਂ ਬਾਡੀ ਬਿਲਡਿੰਗ ਵਾਲੇ ਪਾਸੇ ਨਹੀਂ ਗਏ ਹੈਗੇ, ਤੇ ਆਪਾਂ ਨੂੰ ਮਤਲਬ ਫਿੱਟ ਰਹਿਣ ਦਾ ਸ਼ੌਂਕ ਸੀਗਾ।
ਅੱਛਾ ਜੀ। ਅੱਛਾ।
ਆਮ ਹੁਣ ਆਪਣੇ ਪਿੰਡਾਂ ਦੇ ਵਿੱਚ ਕੀ ਧਾਰਨਾਵਾਂ ਹੁੰਦੀਆਂ ਲੋਕਾਂ ਦੀਆਂ ਵੀ ਜੇ ਜਿੰਮ ਜਾਵਾਂਗੇ ਤਾਂ ਬਾਹਲੇ ਵੱਡੇ ਵੱਡੇ ਡੌਲੇ ਬਣ ਜਾਣਗੇ ਜਾਂ ਬਾਹਲੇ ਵੱਡੇ ਵੱਡੇ ਸਰੀਰ ਬਣ ਜਾਣਗੇ, ਪਰ ਇਵੇਂ ਨਹੀਂ ਹੁੰਦਾ ਗਾ।
ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਹੁਣ ਮੈਂ ਪਿਛਲੇ 10 ਜਾਂ 12 ਸਾਲਾਂ ਤੋਂ ਜਿੰਮ ਲਾ ਰਿਹਾ, ਆਪ ਖੁਦ ਵੀ ਲਾ ਰਿਹਾ, ਪਰ ਮੈਂ ਬਾਡੀ ਬਿਲਡਿੰਗ ਵਾਲੇ ਪਾਸੇ ਨਹੀਂ ਗਿਆ।
ਅੱਛਾ, ਹਾਂ,
ਆਪਾਂ ਫਿੱਟ ਰਹਿਣ ਵਾਸਤੇ ਲਾਉਣੇ ਹੈਗੇ ਆ, ਮਤਲਬ ਆਪਣੀ ਸਟਰੈਂਥ ਵੀ ਹੋਵੇ।
ਅੱਛਾ।
ਆਪਾਂ ਘਰੇ ਕੋਈ ਵੀ ਕੰਮ ਕਰਦੇ ਆ, ਜਿਵੇਂ ਆਪਾਂ ਮੰਨ ਲਓ ਰੇਹ ਸਪਰੇਅ ਕਰਦੇ ਆ, ਜਿਵੇਂ ਆਪਾਂ ਡਰੰਮੀ ਆਪ ਚੱਕ ਲਈ ਜਾਂ ਆਪਾਂ ਰੇਹ ਦਾ ਗੱਟਾ ਆਪਾਂ ਆਪ ਚੱਕ ਸਕਦੇ ਆ ਜਾਂ ਚੁਕਾ ਸਕਦੇ ਆ, ਜਾਂ ਘਰੇ ਹੋਰ ਵੀ ਕੋਈ ਕੰਮ ਆਪਾਂ ਆਸਾਨੀ ਨਾਲ ਕਰ ਸਕਦੇ ਆ।
ਕਰ ਸਵਾਲ ਆ ਵੀ ਜਿੰਮ ਹੀ ਕਿਉਂ, ਵੀ ਇਹ ਤੋਂ ਚੰਗਾ ਤੂੰ ਪੱਠੇ ਕੁਤਰ ਲੈ ਯਾਰ, ਟੋਕੇ ਅੱਗੇ ਲੱਗ ਜਾ, ਵੀ ਜਿੰਮ ਹੀ ਕਿਉਂ?
ਹਾਂ ਹਾਂ, ਸਹੀ ਹੈ। ਹਾਂਜੀ, ਉਹਦੇ 'ਚ ਇਹ ਆ, ਜੇ ਮੰਨ ਲਓ ਤੁਸੀਂ ਤੁਹਾਡਾ ਕੋਈ ਗੋਲ ਹੈਗਾ ਵੀ ਤੁਸੀਂ ਇੱਕ ਮਸਲ ਨੂੰ ਟਾਰਗੇਟ ਕਰਨਾ ਹੈਗਾ, ਉਸੇ ਮਸਲ ਦੀ ਸਟਰੈਂਥ ਵਧਾਉਣੀ ਆ, ਤਾਂ ਉਹ ਜਿੰਮ ਦੇ ਵਿੱਚ ਹੀ ਜਾ ਕੇ ਵਧੂਗੀ।
ਹਾਂਜੀ, ਠੀਕ ਹੈ।
ਜਿਵੇਂ ਹੁਣ ਮੰਨ ਲਓ ਆਪਾਂ ਪੱਠੇ ਕੁਤਰਦੇ ਆ, ਆਪਣੇ ਸਾਰੇ ਸਰੀਰ ਦਾ ਜ਼ੋਰ ਲੱਗਦਾ।
ਹਾਂ, ਉਹ ਸਾਰੇ ਸਰੀਰ ਦਾ ਲੱਗਦਾ, ਠੀਕ ਆ। ਹਾਂ ਹਾਂ,
ਹਾਂ, ਜੇ ਆਪਾਂ ਮੰਨ ਲਓ ਵੀ ਡੌਲਿਆਂ ਦਾ ਹੀ ਜ਼ੋਰ ਲਵਾਉਣਾ ਜਾਂ ਚੌੜੇ,
ਜੇ ਆਪਾਂ ਡੌਲੇ ਬਣਾਉਣੇ ਤਾਂ ਉਹ ਡੌਲਿਆਂ ਵਾਸਤੇ ਅਲੱਗ ਜਿੰਮ ਉੱਥੇ ਸਪੈਸ਼ਲ ਲੱਗਦੀ ਹੈ, ਹੈਂ?
ਹਾਂ ਹਾਂ, ਉਹ ਅਲੱਗ-ਅਲੱਗ ਐਕਸਰਸਾਈਜ਼ਾਂ ਜਿੰਮ 'ਚ ਹੁੰਦੀਆਂ, ਮਤਲਬ ਵੀ ਜੇ ਆਪਾਂ ਡੌਲਿਆਂ ਦੀਆਂ ਲਾਉਣੀਆਂ ਹੈਗੀਆਂ ਜਾਂ ਆਪਾਂ ਚੈਸਟ ਦੀ ਗਰੋਥ ਕਰਨੀ ਆ ਜਾਂ ਆਪਾਂ ਸ਼ੋਲਡਰ ਚੌੜੇ ਕਰਨੇ ਹੈਗੇ ਆ, ਤੇ ਉਹ ਆਪਾਂ ਘਰੇ ਰਹਿ ਕੇ ਨਹੀਂ ਕਰ ਸਕਦੇ।
ਅੱਛਾ ਅੱਛਾ, ਘਰੇ ਰਹਿ ਕੇ ਨਹੀਂ ਕਰ ਸਕਦੇ। ਇੱਥੇ ਤਾਂ ਜਿਹੜਾ ਕੁਛ ਆਪਾਂ ਨੂੰ ਜਿਵੇਂ ਆਮ ਸਿੰਪਲ ਰੋਟੀ ਮਿਲਦੀ ਹੈ, ਉੱਥੇ ਫਿਰ ਤੁਸੀਂ ਕਿਵੇਂ ਤੈਅ ਕਰਦੇ ਜੇ?
ਹਾਂਜੀ
ਜਿਵੇਂ ਹੁਣ ਮੈਂ ਤੁਹਾਡੇ ਕੋਲੇ ਆ ਗਿਆ, ਤੁਹਾਨੂੰ ਕਿਵੇਂ ਪਤਾ ਲੱਗੂਗਾ ਵੀ ਮੇਰੇ ਸਰੀਰ ਨੂੰ ਕੀ ਖਾਣਾ ਚਾਹੀਦਾ?
ਹਾਂਜੀ, ਠੀਕ ਹੈ ਜੀ। ਉਹਦੇ 'ਚ ਜਿਵੇਂ ਮੰਨ ਲਓ ਤੁਸੀਂ ਐਕਸਰਸਾਈਜ਼ ਲਾਉਣੀ ਸ਼ੁਰੂ ਕੀਤੀ ਜੀ ਜਿੰਮ ਦੇ ਵਿੱਚ, ਅਸੀਂ ਤੁਹਾਨੂੰ ਡਾਈਟ ਪਲਾਨ ਬਣਾ ਕੇ ਦਿੰਦੇ ਹੈਗੇ ਆ ਜੀ।
ਹਾਂ ਹਾਂ, ਹੂੰ ਹੂੰ। ਅੱਛਾ ਜੀ।
ਜਿਵੇਂ ਤੁਹਾਨੂੰ ਗਾਈਡਨੈਸ ਕਰਦੇ ਹੈਗੇ ਆ ਵੀ ਤੁਸੀਂ ਆਹ ਚੀਜ਼ਾਂ ਖਾਓਗੇ ਤਾਂ ਤੁਹਾਨੂੰ ਜ਼ਿਆਦਾ ਪ੍ਰੋਟੀਨ ਮਿਲੂਗਾ। ਜਦੋਂ ਆਪਾਂ ਮਸਲਾਂ ਦੀ ਗਰੋਥ ਕਰਨੀ ਹੈਗੀ ਆ ਤਾਂ ਆਪਾਂ ਨੂੰ ਪ੍ਰੋਟੀਨ ਇਨਟੇਕ ਵਧਾਉਣਾ ਪਊਗਾ।
ਅੱਛਾ
ਆਮ ਰੂਟੀਨ ਦੇ ਵਿੱਚ ਆਪਣਾ ਪ੍ਰੋਟੀਨ ਇਨਟੇਕ ਓਨਾ ਨਹੀਂ ਹੁੰਦਾ ਗਾ, ਨਾ ਹੀ ਆਪਾਂ ਨੂੰ ਪਤਾ ਵੀ ਪ੍ਰੋਟੀਨ ਕਿੱਥੋਂ ਮਿਲਦਾ ਹੈਗਾ।
ਅੱਛਾ,
ਆਪਾਂ ਰੂਟੀਨ ਦੇ ਵਿੱਚ ਸਵੇਰ, ਸ਼ਾਮ, ਦੁਪਹਿਰ ਤਿੰਨੋਂ ਟਾਈਮ ਰੋਟੀ ਤੇ ਹੀ ਟਾਰਗੇਟ ਰੱਖਦੇ ਆ।
ਹਾਂ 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 ਹਾਂ,
ਕਈ ਘਰਾਂ ਦੇ ਵਿੱਚ ਦੁੱਧ ਹੁੰਦਾ, ਕਈਆਂ 'ਚ ਨਹੀਂ ਹੁੰਦਾ।
ਨਹੀਂ ਹੁੰਦਾ, ਸਹੀ ਗੱਲ ਆ।
ਤੇ ਵੈਸੇ ਆਪਾਂ ਨੂੰ ਦੁੱਧ ਦਾ ਆਪਣੇ ਪਿੰਡਾਂ ਦੇ ਵਿੱਚ ਆਪਾਂ ਹਿਸਾਬ ਲਾ ਲਈਏ ਤਾਂ ਸਾਰਿਆਂ ਨਾਲੋਂ ਵਧੀਆ ਸੋਰਸ ਆ ਪ੍ਰੋਟੀਨ ਦਾ।
ਸਾਰਿਆਂ ਨਾਲੋਂ ਵਧੀਆ।
ਵੀ ਕੁੜੀਆਂ ਜਿੰਮ ਜ਼ਰੂਰੀ ਆ ਕੁੜੀਆਂ ਵਾਸਤੇ?
ਹਾਂ, ਅੱਜ ਦੇ ਸਮੇਂ ਵਿੱਚ ਜ਼ਰੂਰੀ ਕਹਿ ਸਕਦੇ ਹਾਂ ਜੀ।
ਇੱਕ ਸਵਾਲ ਹੋਰ ਆ, ਕੁੜੀਆਂ ਨੂੰ ਜਿੰਮ ਚਲੋ ਜ਼ਰੂਰੀ ਆ, ਉਸ ਤੋਂ ਬਾਅਦ ਜਿਹੜੇ ਉਹਨਾਂ ਵਾਸਤੇ ਜਿਹੜੇ ਟਾਈਟ ਕੱਪੜੇ ਅੱਜ ਮੈਂ ਵੇਖਿਆ ਜਿੰਮ 'ਚ, ਜ਼ਿਆਦਾਤਰ ਜਿੰਮਾਂ 'ਚ ਵੀ ਕੁੜੀਆਂ ਦੇ ਟਾਈਟ ਕੱਪੜੇ ਪਾਈ ਆ, ਇਹ ਪਾਉਣੇ ਜ਼ਰੂਰੀ ਆ ਜਾਂ ਕਿਉਂ, ਕੀ ਚੱਕਰ ਆ ਵੀ ਕਾਹਤੋਂ ਪਾਉਂਦੀਆਂ ਨੇ ਇਸ ਦਾ ਵੀ?
ਹਾਂਜੀ ਹਾਂਜੀ ਹਾਂਜੀ, ਉਹਦੇ ਪਿੱਛੇ ਲੌਜੀਕ ਹੈ ਜੀ, ਤੁਹਾਨੂੰ ਮੈਂ ਦੱਸਦਾ। ਆਪਾਂ ਮੰਨ ਲਓ ਖੁੱਲੇ ਕੱਪੜੇ ਪਾ ਕੇ ਜਾ ਵੜੇ ਜੀ, ਆਪਾਂ ਜਦੋਂ ਐਕਸਰਸਾਈਜ਼ ਲਾਉਣੀ ਆ, ਆਪਣੇ ਅੰਗਾਂ ਦੀ ਮੂਵਮੈਂਟ ਹੋਣੀ ਆ ਜੀ।
ਹਾਂਜੀ ਹਾਂਜੀ
ਉਹ ਜਿਵੇਂ ਆਪਾਂ ਪੰਜਾਬੀ 'ਚ ਕਹਿ ਦਈਏ, ਆਪਾਂ ਨੂੰ ਅਲਕਤ ਜੀ ਆਊਗੀ, ਉਹ ਕੱਪੜਾ ਵਿੱਚ ਅੜੂਗਾ, ਲੂਜ ਕੱਪੜਾ ਆਊਗਾ।
ਹਾਂਜੀ ਹਾਂਜੀ। ਹਾਂ, ਕਈ ਵਾਰਾਂ ਜਦੋਂ ਆਪਾਂ ਚੱਕਦੇ ਆ, ਉਹ ਕਈ ਵਾਰ ਅੜ ਕੇ ਬੰਦਾ ਇਹਨੂੰ ਹਾਰਮ ਵੀ ਹੋ ਸਕਦਾ ਹੈ।
ਹਾਂ ਹਾਂ, ਉਹਦੇ 'ਚ ਫਿਰ ਆਪਣਾ ਬੈਲੈਂਸ ਵਿਗੜ ਸਕਦਾ ਜੀ।
ਹਾਂ,
ਆਪਣਾ ਧਿਆਨ ਉੱਧਰ ਜਾ ਵੜਿਆ ਨਾ, ਆਪਾਂ ਤਾਂ ਮਸਲ 'ਤੇ ਧਿਆਨ ਦੇਣਾ, ਟਾਰਗੇਟ ਕਰਨਾ ਹੈਗਾ। ਜਦੋਂ ਆਪਣਾ ਕੋਈ ਕੱਪੜਾ ਨਾਲ ਲੂਜ ਟਾਈਟ ਆਪਾਂ ਨੂੰ ਕਵਰ ਕਰੂਗਾ ਤਾਂ ਆਪਾਂ ਫਿਰ ਉੱਥੇ ਕੀ ਹੋਵਾਂਗੇ, ਆਪਾਂ ਨਰਵਸ ਹੋਵਾਂਗੇ, ਆਪਣੇ ਤੋਂ weight ਨਹੀਂ ਪ੍ਰੋਪਰ ਲੱਗਣਾ, ਆਪਣਾ ਪੋਜੀਸ਼ਨ ਗਲਤ ਹੋ ਸਕਦੀ ਆ। ਉਹ ਚੀਜ਼ ਕਰਕੇ ਮੰਨ ਲਓ ਵੀ ਕੱਪੜੇ ਟਾਈਟ ਸਹੀ ਰਹਿੰਦੇ ਹੈਗੇ ਆ।
ਸਹੀ ਰਹਿੰਦੇ ਆ।
ਹਾਂਜੀ, ਬਾਕੀ ਹਰੇਕ ਦੀ ਆਪਦੀ ਆਪਦੀ ਸੋਚ ਹੁੰਦੀ ਆ, ਪਰ ਮੇਰੀ ਸੋਚ ਮੁਤਾਬਕ ਸਹੀ ਹੈ।
ਨਹੀਂ, ਸਵਾਲ ਮੇਰਾ ਇਹ, ਕੁੜੀਆਂ ਨੂੰ ਜਿੰਮ ਲਾਉਣੀ ਜ਼ਰੂਰੀ ਆ, ਕਹਿਣ ਦਾ ਭਾਵ ਲਾ ਸਕਦੀਆਂ?
ਹਾਂਜੀ, ਲਾ ਸਕਦੇ ਹਾਂ ਉਹਦੇ 'ਚ। ਹੁਣ ਮੈਂ ਉਹੀ ਗੱਲ ਕਹਿੰਦਾ, ਅੱਜ ਦੇ ਸਮੇਂ 'ਚ ਕਿਉਂ ਜ਼ਰੂਰੀ ਹੈ, ਕਿਉਂਕਿ ਫਿਜ਼ੀਕਲੀ ਐਕਟੀਵਿਟੀ ਹੈ ਨਹੀਂ ਜੀ, ਖਤਮ ਹੋ ਗਈ ਨਾ ਜੀ।
ਖਤਮ ਆ। ਹਾਂ
ਫਿਰ ਉਹਨਾਂ ਦੇ ਮਤਲਬ ਵੀ ਜਦੋਂ ਫਿਜ਼ੀਕਲੀ ਐਕਟੀਵਿਟੀ ਖਤਮ ਹੋ ਗਈ, ਉਸ ਤੋਂ ਬਾਅਦ ਕੁੜੀਆਂ ਸ਼ਾਇਦ ਗੁੱਸਾ ਵੀ ਕਰਨ, ਤੇ <laughs> ਮੁੰਡਿਆਂ ਨਾਲੋਂ ਵੱਧ ਫਾਸਟ ਫੂਡ ਕੁੜੀਆਂ ਹੀ ਖਾਂਦੀਆਂ।
ਹਾਂ, ਕੁੜੀਆਂ ਹੀ ਖਾਂਦੀਆਂ, ਸਹੀ ਗੱਲ ਆ, ਸਹੀ ਗੱਲ।
ਇਹ ਗੱਲ ਮੰਨਦੇ ਹੋ ਨਾ ਤੁਸੀਂ? ਤੇ ਹੋ ਸਕਦਾ ਤੁਹਾਨੂੰ ਕਮੈਂਟਾਂ ਦੇ ਵਿੱਚ ਗਾਲਾਂ ਮਿਲਣ, <laughs> ਪਰ ਇਹ ਸੱਚਾਈ ਹੈ ਜੀ।
ਹਾਂ, ਠੀਕ ਹੈ, ਕੋਈ ਗੱਲ, ਸੱਚਾਈ ਆ, ਸੱਚਾਈ ਆ।
ਹਾਂਜੀ, ਤੇ ਬਹੁਤ ਜ਼ਿਆਦਾ ਯੂਜ਼ ਕਰਦੀਆਂ ਹੈਗੀਆਂ।
ਫਾਸਟ ਫੂਡ ਤਾਂ ਕੁੜੀਆਂ ਖਾਂਦੀਆਂ ਬਹੁਤ ਜ਼ਿਆਦਾ।
ਤੇ ਜੇ ਉਹ ਜਿੰਮ ਲਾਉਣਗੀਆਂ ਤਾਂ ਉਹਨਾਂ ਨੂੰ ਚੰਗੀ ਖੁਰਾਕ ਵੱਲ ਧਿਆਨ ਜਾਊ ਉਹਨਾਂ ਦਾ, ਕਿਉਂਕਿ ਉਹਨਾਂ ਨੂੰ ਗਾਈਡਨੈਸ ਹੋਊਗੀ ਵੀ ਤੁਸੀਂ ਆਹ ਚੀਜ਼ ਖਾਣੀ ਆ, ਆਹ ਚੀਜ਼ ਨਹੀਂ ਖਾਣੀ।
ਠੀਕ ਹੈ।
ਫਿਰ ਉਹਨਾਂ ਦੇ ਹਾਰਮੋਨ ਅਨਬੈਲੈਂਸ ਹੋ ਜਾਂਦੇ ਆ ਜੀ, ਜੇ ਉਹ ਮੰਨ ਲਓ ਕੋਈ ਵਰਕਆਊਟ ਨਹੀਂ ਕਰਦੀਆਂ, ਜਿਵੇਂ PCOD ਦੀ ਪ੍ਰੋਬਲਮ ਆ ਗਈ, PCOS ਦੀ ਪ੍ਰੋਬਲਮ ਆ ਗਈ, ਮੰਨ ਲਓ ਚਿਹਰੇ 'ਤੇ ਵਾਲ ਆਉਣੇ ਜਾਂ ਇਵੇਂ ਦੀਆਂ ਪ੍ਰੋਬਲਮਾਂ ਕ੍ਰੀਏਟ ਹੁੰਦੀਆਂ ਜੀ।
ਹੁੰਦੀਆਂ। ਕੁੜੀਆਂ ਮੁੰਡਿਆਂ ਨੂੰ ਜਿੰਮ ਕਦੋਂ ਲਾਉਣੀ ਚਾਹੀਦੀ ਹੈ ਤੇ ਕੀ ਸਹੀ ਸਮਾਂ?
ਉਹਦੇ ਵਿੱਚ ਇਹ ਹੈਗਾ ਜੀ, ਜਿਹੜਾ ਮੰਨ ਲਓ ਵੀ ਜਿਹੜੇ ਬੰਦੇ ਨੇ weight loss ਕਰਨਾ ਹੈਗਾ, ਫੈਟ loss ਕਰਨੀ ਹੈ, ਹਾਂਜੀ, ਉਹਨੂੰ ਮੈਂ ਰეკਮੈਂਡ ਕਰਦਾ ਹੁੰਦਾ ਵੀ ਸਵੇਰ ਜਿੰਮ ਲਾਵੇ, ਕਿਉਂਕਿ ਹਾਂਜੀ
ਫੈਟ loss ਕਰਨਾ। ਅੱਛਾ, ਜਿਹਨੇ ਵਜਨ ਘਟਾਉਣਾ ਉਹ ਸਵੇਰ ਜਿੰਮ ਲਾਵੇ।
ਹਾਂਜੀ, ਤੇ ਵੈਸੇ ਸਾਰੇ ਹੀ ਲਾ ਸਕਦੇ ਆ, ਪਰ ਉਹਨਾਂ ਨੂੰ ਮੈਂ ਜ਼ਿਆਦਾ ਪ੍ਰੈਫਰ ਕਰਦਾ ਆਪਦੇ ਨਿੱਜੀ ਤੌਰ 'ਤੇ।
ਅੱਛਾ ਅੱਛਾ,
ਉਹ ਲੋਕਾਂ ਦਾ ਹੋਰ ਵੀ ਕੋਈ ਹੋ ਸਕਦਾ ਮਕਸਦ। ਉਹਦੇ 'ਚ ਇਹ ਹੈ ਜੀ, ਜਦੋਂ ਮੰਨ ਲਓ ਆਪਾਂ ਖਾਲੀ ਪੇਟ ਲਾਉਣੇ ਆ ਜਿੰਮ, ਆਪਣਾ ਮੈਟਾਬੋਲਿਜ਼ਮ ਤੇਜ਼ ਹੁੰਦਾ ਜ਼ਿਆਦਾ, ਕਿਉਂਕਿ ਪੇਟ ਖਾਲੀ ਆ, ਆਪਣਾ ਗਲੂਕੋਜ਼ ਲੈਵਲ ਡਾਊਨ ਹੈਗਾ ਉਸ ਟਾਈਮ ਬਾਡੀ ਦੇ ਵਿੱਚ, ਤੇ ਉਹ ਫੈਟ ਨੂੰ ਤੋੜੂਗਾ, ਫੈਟ ਤੋਂ ਤੋੜ ਕੇ ਐਨਰਜੀ ਲਊਗਾ।
ਤੋੜੂਗਾ, ਐਨਰਜੀ ਲਊਗਾ।
ਤੇ ਇੱਕ ਜਦੋਂ ਤੁਸੀਂ ਸਾਰਾ ਦਿਨ ਨਾਲ ਹੋਰ ਵੀ ਕੋਈ ਕੰਮ ਕਰਨਾ ਘਰੇ ਆ ਕੇ, ਜਾਂ ਕੋਈ ਆਫਿਸ ਦਾ, ਜਾਂ ਕੋਈ ਆਪਾਂ ਕੋਈ ਵੀ ਕੰਮ ਕਰਦੇ ਆ ਜ਼ਿੰਦਗੀ ਦੇ ਵਿੱਚ, ਉਹ ਕੰਮ ਕਰਾਂਗੇ ਤਾਂ ਇੱਕ ਤਾਂ ਆਪਣੇ ਮਸਲ ਟੁੱਟੇ ਹੋਣਗੇ, ਉਹ ਸਾਰਾ ਦਿਨ ਆਪਣੀ ਐਨਰਜੀ ਨੂੰ ਕੰਜ਼ਿਊਮ ਕਰਨਗੇ ਤੇ ਉਹਦੇ ਕਰਕੇ ਆਪਣੀ ਫੈਟ ਲੋਸ ਹੋਊਗੀ।
ਠੀਕ ਹੈ।
ਫਿਰ ਆਪਾਂ ਕਿਸੇ ਵੀ ਟਾਈਮ ਲਾ ਸਕਦੇ ਹਾਂ ਜਿੰਮ ਦਾ ਕੋਈ ਐਗਜ਼ੈਕਟ ਟਾਈਮ ਨਹੀਂ ਗਾ ਵੀ ਆਪਾਂ ਸ਼ਾਮ ਨੂੰ ਲਾਵਾਂਗੇ ਤਾਂ ਹੀ ਸਰੀਰ ਬਣੂਗਾ, ਸੁਬਾਹ ਲਾਵਾਂਗੇ ਤਾਂ ਹੀ ਬਣੂਗਾ। ਉਹਦੇ ਵਾਸਤੇ ਆਪਣੀ ਰੈਸਟ, ਆਪਣੀ ਪ੍ਰੋਪਰ ਖੁਰਾਕ ਤੇ ਆਪਾਂ ਐਕਸਰਸਾਈਜ਼ ਕਿਵੇਂ ਲਾਈ ਹੈਗੀ ਆ, ਉਹਦੇ 'ਤੇ ਡਿਪੈਂਡ ਕਰਦਾ ਹੈਗਾ ਜੀ।
ਦਿਨ ਵਿੱਚ ਇੱਕ ਵਾਰੀ ਜਿੰਮ ਜ਼ਰੂਰੀ ਹੈ?
ਹਾਂਜੀ, ਇੱਕ ਟਾਈਮ ਲਾ ਸਕਦੇ ਆ।
ਕਿੰਨਾ ਸਮਾਂ?
ਉਹ ਆਪਣੇ ਤੇ ਅਕੋਰਡਿੰਗ ਆ ਵੀ ਆਪਾਂ ਇੱਕ ਮਸਲ ਟ੍ਰੇਨ ਕਰ ਰਹੇ ਹਾਂ, ਦੋ ਮਸਲ ਟ੍ਰੇਨ ਕਰ ਰਹੇ ਹਾਂ, ਜਾਂ ਆਪਾਂ ਮੰਨ ਲਓ ਵੀ ਫੈਟ ਲੋਸ ਕਰਨ ਲਈ ਆਪਾਂ ਐਕਸਟਰਾ ਐਕਸਰਸਾਈਜ਼ ਲਾ ਰਹੇ ਹਾਂ, ਜਿਵੇਂ ਕਾਰਡੀਓ ਵਿੱਚ ਇਨਕਲੂਡ ਹੈ।
ਅੱਛਾ ਅੱਛਾ, ਉਹਦੇ ਵਾਸਤੇ ਸਮਾਂ ਅਨਲਿਮਟਿਡ ਆ, ਕੋਈ ਵੱਡੀ
ਹਾਂਜੀ, ਮੰਨ ਲਓ ਵੀ ਆਪਾਂ ਜੇ ਇੱਕ ਲਿਮਟ ਅਕੋਰਡਿੰਗ ਦੱਸੀਏ ਤਾਂ ਆਪਾਂ 1.5 ਘੰਟੇ ਤੋਂ ਵੱਧ ਜਿਮ ਨਹੀਂ ਲਾਉਣੀ।
ਜਿੰਮ ਨਹੀਂ ਲਾ ਸਕਦੇ। ਸਹੀ ਹੈ।
ਹਾਂਜੀ
ਜਿਹੜੇ ਆ ਤੁਸੀਂ ਦਿੰਦੇ ਹੋ ਪ੍ਰੋਟੀਨ ਦੇ ਡੱਬੇ, ਇਹਨਾਂ ਨਾਲ ਯਾਰ ਗੁਰਦੇ ਕਰਦੇ ਨਹੀਂ ਖਰਾਬ ਹੁੰਦੇਗੇ?
ਹਾਂਜੀ। ਉਹਦੇ 'ਚ ਇਹ ਹੈ ਜੀ, ਜਿਵੇਂ ਮੰਨ ਲਓ ਰਿਸਰਚ ਦੇ ਵਿੱਚ ਗੂਗਲ ਤੇ ਵੀ ਤੁਸੀਂ
ਗੂਗਲ 'ਚ ਜ਼ਿਆਦਾਤਰ ਹੀ ਮੈਂ ਇਹ ਸੁਣਿਆ ਵੀ ਪ੍ਰੋਟੀਨ ਖਾ ਕੇ ਕਿਸੇ ਨੂੰ ਕੈਂਸਰ ਆ, ਕਿਸੇ ਨੂੰ ਕਿਡਨੀ ਦਾ ਕੈਂਸਰ ਆ, ਲੀਵਰ ਦਾ ਕੈਂਸਰ ਆ।
ਹਾਂਜੀ। ਹਾਂਜੀ।
ਸੱਚੀ ਗੱਲ ਆ ਇਹ ਜਿਹੜੇ ਜਿੰਮ ਵਾਲੇ ਨਾ।
ਹਾਂਜੀ ਹਾਂਜੀ ਹਾਂਜੀ।
ਦੂਜੀ ਗੱਲ ਇਹ ਆ ਵੀ ਜਿੰਮ ਵਾਲੇ ਦੀ ਮੈਂ ਜਿਹੜਾ ਜਿੰਮ ਲਾਉਂਦਾ ਨਾ, ਉਹਦੀ ਉਮਰ ਮੈਂ 70 ਤੋਂ ਪਲੱਸ ਨਹੀਂ ਗਿਆ ਵੇਖਿਆ ਉਹ।
ਹਾਂਜੀ। ਠੀਕ ਹੈ ਜੀ।
ਇਹ ਜੈਨੂਇਨ ਜੀ ਗੱਲ ਆ, ਇਹ WHO ਦੀ ਰਿਪੋਰਟ ਕਹਿੰਦੀ ਆ।
ਹਾਂਜੀ ਹਾਂਜੀ। ਹਾਂਜੀ।
ਨਾਰਮਲ ਜਿੰਮ ਵਾਲਾ ਬੰਦਾ 100 ਵੀ ਟੱਪ ਜਾਂਦਾ ਜਿਹਨੇ ਜਿੰਮ ਕਦੀ ਨਹੀਂ ਲਾਈ, ਪਰ ਜਿੰਮ ਲਾ ਕੇ ਬੰਦਾ 70 ਨਹੀਂ ਟੱਪਿਆ।
ਠੀਕ ਹੈ ਜੀ। ਹਾਂਜੀ।
ਕਿਉਂ, ਕੀ ਕਾਰਨ ਆ? ਇਹ ਸਵਾਲ ਦਾ ਜਵਾਬ ਤੂੰ ਮੈਨੂੰ ਦੇ ਦੇ, ਸਪੈਸ਼ਲ ਪੁੱਛਣ ਆਇਆ ਤੇਰੇ ਤੋਂ ਮੈਂ।
ਉਹਦੇ 'ਚ ਮੈਂ ਤੁਹਾਨੂੰ ਇਹੀ ਗੱਲ ਦੱਸਦਾ ਨਾ, ਉਹ ਬਾਡੀ ਬਿਲਡਿੰਗ ਦੇ ਵਿੱਚ ਜਾ ਜਾਂਦੇ ਆ। ਜਦੋਂ ਹੁਣ ਮੰਨ ਲਾ ਵੀ ਆਪਾਂ ਬਾਡੀ ਬਿਲਡਿੰਗ ਦੇ ਵਿੱਚ ਚਲੇ ਗਏ, ਉੱਥੇ ਆਪਾਂ ਨੂੰ ਹਰੇਕ ਤਰ੍ਹਾਂ ਦੀ ਡਰੱਗ ਲੈਣੀ ਪੈਂਦੀ ਹੈ। ਡਰੱਗ ਦਾ ਮੀਨ ਸਟੀਰੋਇਡ ਆਪਾਂ ਨੂੰ ਯੂਜ਼ ਕਰਨੇ ਪੈਂਦੇ ਆ।
ਸਟੀਰੋਇਡ ਕਰਦੇ ਯੂਜ਼ ਉਹ ਜਿਹੜੇ ਬਾਡੀ ਬਿਲਡਰ ਉਹ ਸਟੀਰੋਇਡ ਯੂਜ਼ ਕਰਦੇ ਹੀ ਕਰਦੇ ਨੇ, ਜਿਨ੍ਹਾਂ ਦੇ ਏਡੇ ਏਡੇ ਡੌਲੇ ਹੁੰਦੇ ਆ।
ਹਾਂ, ਉੱਥੇ ਕੰਪੀਟੀਸ਼ਨ ਦੀ ਗੱਲ ਆ ਜਾਂਦੀ ਹੈ। ਕਰਦੇ ਹੀ ਕਰਦੇ ਆ ਜੀ। ਹਾਂਜੀ, ਕੋਈ ਕਹੀ ਜਾਵੇ ਨੈਚੁਰਲ ਆ, ਮੈਂ ਕੁਛ ਨਹੀਂ ਜੀ,
ਨੈਚੁਰਲ ਬਾਡੀ ਯਾਨੀ ਕਿ ਉਹਦੀ ਬਣਦੀ ਨਹੀਂ ਜਿੱਦਾਂ ਦੀ।
ਕੰਪੀਟੀਸ਼ਨ ਨਹੀਂ ਲੜ ਸਕਦੇ ਜੀ ਆਪਾਂ, ਪੰਜਾਬੀ 'ਚ ਦੱਸੀਏ।
ਅੱਛਾ,
ਨੈਚੁਰਲ ਕੰਪੀਟੀਸ਼ਨ ਹੁੰਦੇ ਆ, ਉਹ ਇੱਕ ਲੋ ਲੈਵਲ ਤੇ ਹੁੰਦੇ ਆ। ਜਿਵੇਂ ਆਪਾਂ ਮਿਸਟਰ ਓਲੰਪੀਆ ਦੀ ਗੱਲ ਕਰ ਲਈਏ, ਉੱਥੇ ਫਿਰ ਆਪਾਂ ਸਟੀਰੋਇਡ ਤੋਂ ਬਿਨਾਂ ਨਹੀਂ ਜਾ ਸਕਦੇ।
ਨਹੀਂ ਤੂੰ ਦਾਅਵਾ ਕਰਦਾ ਵੀ ਜਿਹੜੇ ਉਹ ਬੰਦੇ ਆ ਸਟੀਰੋਇਡ ਲਿਆ ਹੀ ਹੋਊਗਾ ਉਹਨਾਂ ਨੇ।
ਹਾਂਜੀ।
ਅੱਛਾ, ਵੀ ਉਸ ਤੋਂ ਬਿਨਾਂ ਉਹ ਐਡੇ ਐਡੇ ਡੌਲੇ ਬਣਦੇ ਨਹੀਂਗੇ। ਮੈਂ ਵੀ ਹੈਰਾਨ ਰਹਿ ਜਾਣਾ, ਬਾਹੂਬਲੀ ਸਰੀਰ ਕੁੜੀ ਆ, ਟਰੱਕ ਜਿਹੜਾ ਭੈਣ ਦਾ ਨਾ ਘੋੜੇ ਵਰਗਾ ਨਾ, ਵੀ ਐਡੇ ਕਿਵੇਂ ਬਣ ਗਏ ਹੈ।
ਬਹੁਤ। ਹਾਂਜੀ। ਹਾਂਜੀ, ਉਹਦੇ 'ਚ ਇਹ ਹੈ ਨਾ ਜੀ, ਤੁਸੀਂ ਲੌਜੀਕਲੀ ਦੇਖੋ, ਆਪਾਂ ਆਮ ਇਨਸਾਨਾਂ ਦਾ ਕਿੰਨਾ ਕੁ ਵੱਡਾ ਸਰੀਰ ਦੇਖਦੇ ਆ।
ਹਾਂ ਹਾਂ ਹਾਂ,
ਆਪਣੇ ਬਜ਼ੁਰਗ ਵੀ ਸੀਗੇ, ਜੇ ਉਹ ਮੰਨ ਲਓ ਵੀ ਕੰਮਕਾਰ ਵੀ ਕਰਦੇ ਸੀ, ਉਹਨਾਂ ਦੀ ਹਾਈਟ ਵੀ ਜ਼ਿਆਦਾ ਸੀਗੀ ਆਪਣੇ ਨਾਲੋਂ, ਪਰ ਉਹਨਾਂ ਦੇ ਡੌਲੇ 30-30 ਇੰਚ ਦੇ ਤੇ ਤਾਂ ਨਹੀਂ ਸੀਗੇ ਨਾ।
ਨਹੀਂ ਸੀਗੇ।
ਫਿਰ ਉਹਨਾਂ ਦੇ ਹੁੰਦੇ ਆ, ਕਿਉਂ ਹੁੰਦੇ ਆ?
ਤਾਂ ਹੀ ਤੁਸੀਂ ਆਪਦਾ ਯਾਨੀ ਕਿ ਜਿੰਮ ਲਾਉਣੇ ਆ ਵੀ ਆਪਦੇ ਸਰੀਰ ਦੇ ਹਿਸਾਬ ਨਾਲ ਲਾਉਣੇ ਆ, ਮਤਲਬ ਕਿ ਤੁਹਾਨੂੰ ਡੌਲਿਆਂ ਦਾ ਚਾਅ ਨਹੀਂਗਾ, ਤੁਸੀਂ ਕਹਿੰਦੇ ਵੀ ਮੈਂ ਫਿੱਟ ਰਵਾਂ, ਹਨਾ?
ਹਾਂਜੀ। ਹਾਂ। ਹਾਂ, ਮੈਂ ਫਿੱਟ ਰਹਿਣਾ ਚਾਹੁੰਦਾ। ਮੈਂ ਮੰਨ ਲਓ ਵੀ ਕੰਪੀਟੀਸ਼ਨ ਜਾਂ ਮੰਨ ਲਓ ਵੀ ਬਾਡੀ ਬਿਲਡਿੰਗ ਲਾਈਨ ਦੇ ਵਿੱਚ ਨਹੀਂ ਗਿਆ।
ਅੱਛਾ,
ਹਾਂਜੀ, ਤੇ ਮੈਂ ਇਹ ਜੋ ਕੋਈ ਵੀ ਮੁੰਡਾ ਜਿਮ ਦੇ ਵਿੱਚ ਆਉਂਦਾ, ਮੈਂ ਉਹਦੇ ਤੋਂ ਪਹਿਲਾਂ ਉਹਦਾ ਗੋਲ ਪੁੱਛਦਾ ਹੁੰਦਾ ਵੀ ਤੁਸੀਂ ਫਿੱਟ ਰਹਿਣਾ ਜਾਂ ਮੰਨ ਲਓ ਵੀ ਤੁਸੀਂ ਬਾਡੀ ਬਿਲਡਿੰਗ ਕਰਨੀ ਆ। ਇਹ ਦੋਵੇਂ ਅਲੱਗ ਕੈਟਾਗਰੀਆਂ ਆਈਆਂ, ਲੋਕੀ ਉਹਨਾਂ ਨੂੰ ਇੱਕੋ ਨਾਲ ਹੀ ਜੋੜ ਕੇ ਦੇਖਦੇ ਆ।
ਖੁਰਾਕ 'ਚ ਦੱਸ ਹੁਣ ਮੈਨੂੰ, ਇੱਕ ਤਾਂ ਹੋ ਗਈ ਖੁਰਾਕ ਤੇਰੀ ਪਾਊਡਰ ਪੂਡਰ ਵਾਲੀ, ਪਾਊਡਰ ਪ੍ਰੋਟੀਨ ਤੋਂ ਇਲਾਵਾ ਹੋਰ ਕਿਹੜੀ ਖੁਰਾਕ ਆ ਜਿਹੜੀ ਆਪਾਂ ਨੂੰ ਕੁਦਰਤੀ ਮਿਲਦੀ ਆ ਨੈਚੁਰਲ, ਉਹ ਖੁਰਾਕ ਦੱਸ ਦੇ ਵੀ ਕਿਹੜੀ ਖਾ ਸਕਦੇ ਆ।
ਹਾਂਜੀ। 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 ਠੀਕ ਹੈ ਜੀ। ਵੀ ਪ੍ਰੋਟੀਨ ਸੋਰਸ ਦੇ ਵਿੱਚ ਜੀ ਆਪਾਂ ਨੂੰ।
ਪ੍ਰੋਟੀਨ ਸੋਰਸ ਦੇ ਵਿੱਚ ਵੀ ਦੱਸ, ਵੈਸੇ ਵੀ ਦੱਸ ਵੀ ਸਬਜ਼ੀਆਂ ਦੇ ਤੌਰ ਤੇ ਵੀ ਬੰਦੇ ਨੂੰ ਕੀ ਖਾਣਾ ਚਾਹੀਦਾ ਜਿੰਮ ਵਾਲੇ ਨੂੰ ਬੰਦੇ ਨੂੰ।
ਠੀਕ ਹੈ ਜੀ। ਠੀਕ ਹੈ ਜੀ। ਪ੍ਰੋਟੀਨ ਦੇ ਸੋਰਸ ਦੇ ਵਿੱਚ ਆਪਾਂ ਦੁੱਧ ਪੀ ਸਕਦੇ ਜੀ, ਆਪਣੇ ਘਰੇ ਹੁੰਦਾ ਜੀ। ਫਿਰ ਆਪਾਂ ਆਂਡੇ ਖਾ ਸਕਦੇ ਹੈਗੇ ਆ।
ਹਾਂਜੀ ਹਾਂਜੀ, ਆਂਡੇ ਖਾ ਸਕਦੇ ਆ।
ਜੇ ਕੋਈ ਬੰਦਾ ਚਿਕਨ ਖਾਂਦਾ ਹੈਗਾ, ਚਿਕਨ ਖਾ ਸਕਦੇ ਹੈਗੇ ਆ ਜੀ। ਫਿਰ ਜਿਵੇਂ ਮਲਟੀਗ੍ਰੇਨ ਆਟਾ ਖਾਂਦੇ ਹੈਗੇ ਜੀ ਲੋਕ, ਮੰਨ ਲਓ ਵੀ ਉਹ ਤਿੰਨ ਅਨਾਜਾਂ ਨੂੰ ਇਕੱਠਾ ਕਰਕੇ, ਹਾਂਜੀ, ਉਵੇਂ ਆਪਾਂ ਖਾ ਸਕਦੇ ਹੈਗੇ ਆ ਜੀ।
ਹਾਂ, ਰਲਾ ਕੇ ਰਲਾ ਕੇ। ਅੱਛਾ,
ਫਿਰ ਮੰਨ ਲਓ ਵੀ ਪ੍ਰੋਟੀਨ ਜੇ ਆਪਾਂ ਇਕੱਲਾ ਰੋਟੀ ਚੋਂ ਕਹਿ ਜਾਈਏ, ਇਕੱਲੇ ਰੋਟੀ ਚੋਂ ਨਹੀਂ ਆਪਾਂ ਨੂੰ ਪ੍ਰੋਟੀਨ ਮਿਲਦਾ, ਕਿਉਂਕਿ ਉਹ ਅਮੀਨੋ ਐਸਿਡ ਪੂਰੇ 18 ਚਾਹੀਦੇ ਹੁੰਦੇ ਜਿਹੜੇ ਆਪਾਂ ਨੂੰ ਨਹੀਂ ਮਿਲਦੇ।
ਨਹੀਂ ਮਿਲਦਾ, ਨਹੀਂ ਮਿਲਦਾ। 18 ਚਾਹੀਦੇ, ਨਹੀਂ ਮਿਲਦੇ, ਸਹੀ ਗੱਲ।
ਹਾਂਜੀ, ਤੇ ਜੇ ਸਬਜ਼ੀਆਂ ਦੇ ਵਿੱਚ ਆਪਾਂ ਨੂੰ ਹਰੀਆਂ ਸਬਜ਼ੀਆਂ ਤਾਂ ਖਾਣੀਆਂ ਚਾਹੀਦੀਆਂ, ਉਹਦੇ ਵਿੱਚ ਫਾਈਬਰ ਹੁੰਦਾ ਹੈਗਾ ਜਿਹੜਾ ਆਪਾਂ ਨੂੰ ਬਹੁਤ ਵਧੀਆ। ਤੇ ਫਿਰ ਆਪਾਂ ਨੂੰ ਮੰਨ ਲਓ ਵੀ ਹੁਣ ਆਪਾਂ ਅਨਾਜ ਖਾਂਦੇ ਹੈਗੇ, ਉਹਨੂੰ ਆਪਾਂ ਕਹਿ ਦਿੰਦੇ ਹਾਂ ਵੀ ਆਟਾ ਨਾ ਜਮਾਂ ਬਰੀਕ ਪੀਸਦੇ ਆ, ਵੀ ਇਹ ਨਾ ਬੁੜੀਆਂ ਕਹਿੰਦੀਆਂ ਰੋਟੀ ਨਹੀਂ ਵਧੀਆ ਬਣਦੀ, ਪਰ ਇਵੇਂ ਨਹੀਂ ਕਰਨਾ ਚਾਹੀਦਾ।
ਬਰੀਕ ਪੀਸ ਦੇ, ਸਹੀ ਗੱਲ ਆ। ਅੱਛਾ,
ਆਟੇ ਨੂੰ ਥੋੜ੍ਹਾ ਜਿਹਾ ਆਪਾਂ ਮੋਟਾ ਹੀ ਪਿਹਾਈਏ।
ਉਹ ਕਹਿੰਦੇ ਵੀ ਛਾਨਣਾ ਵੀ ਨਹੀਂ ਚਾਹੀਦਾ ਆਟੇ ਨੂੰ, ਸੱਚੀ ਗੱਲ ਆ?
ਹਾਂ, ਇਹ ਸੱਚੀ ਗੱਲ ਹੈ ਜੀ, ਕਿਉਂਕਿ ਉਹ ਛਿਲਕੇ ਦੇ ਵਿੱਚ ਫਾਈਬਰ ਹੁੰਦਾ ਹੈਗਾ ਜੀ, ਜਿਹੜਾ ਆਪਣੇ ਪੇਟ ਵਾਸਤੇ ਬਹੁਤ ਵਧੀਆ ਹੈਗਾ, ਤੇ ਉਹ ਫਾਈਬਰ ਤਾਂ ਆਪਾਂ ਕੱਢ ਦਿੰਦੇ ਹੈਗੇ ਜੀ।
ਅੱਛਾ, ਨਹੀਂ ਆਟਾ ਜੇ ਆਪਾਂ ਨਾ ਛਾਣੀਏ ਤੇ ਉਹਦੀ ਰੋਟੀ ਪਕਾ ਕੇ ਖਾਈਏ ਤਾਂ ਯਾਨੀ ਕਿ ਉਹ ਵਧੀਆ ਆਪਣੇ ਵਾਸਤੇ ਬੈਸਟ ਆ।
ਹਾਂਜੀ, ਹਾਂ ਹਾਂ, ਹੈਲਦੀ ਹੈ ਜੀ। ਹੁਣ ਆਪਾਂ ਪ੍ਰੋਸੈਸ ਫੂਡ ਨੂੰ ਅਸੀਂ ਤਾਂ ਹੀ ਰੋਕਦੇ ਨਾ, ਜਿਹੜਾ ਬਾਜ਼ਾਰ ਦੇ ਵਿੱਚ ਆਉਂਦਾ ਹੈਗਾ ਉਹ ਆਪਾਂ ਮੈਦਾ।
ਹਾਂ, ਉਹ ਤਾਂ ਮੈਦਾ, ਉਹਦਾ ਕੋਈ ਫਾਇਦਾ ਨਹੀਂ ਤੇਰੇ ਹਿਸਾਬ ਨਾਲ।
ਹਾਂਜੀ, ਉਹ ਨਿਊਟ੍ਰੀਸ਼ਨ ਵੈਲਿਊ ਘੱਟ ਜਾਂਦੀ ਹੈ। ਜਿੰਨਾ ਚੀਜ਼ ਨੂੰ ਪ੍ਰੋਸੈਸ ਜ਼ਿਆਦਾ ਹੋਈ ਜਾਊਗੀ, ਨਿਊਟ੍ਰੀਸ਼ਨ ਵੈਲਿਊ ਘਟੀ ਜਾਂਦੀ ਹੈ ਜੀ।
ਅੱਛਾ,
ਬਾਜ਼ਾਰ ਵਾਲੀਆਂ ਚੀਜ਼ਾਂ ਆਪਾਂ ਤਾਂ ਹੀ ਬੰਦ ਕਰਦੇ ਹੈਗੇ। ਫਿਰ ਜਿਵੇਂ ਮੰਨ ਲਓ ਵੀ ਆਪਾਂ ਹੁਣ ਦੇਸੀ ਘਿਓ ਖਾਂਦੇ ਹੈਗੇ ਆ ਜੀ, ਵਧੀਆ ਖਾਣਾ ਵੀ ਚਾਹੀਦਾ ਹੈਗਾ, ਪਰ ਹੁਣ ਆਪਾਂ ਇਹ ਕਹੀਏ ਕਿ ਆਪਾਂ ਦੇਸੀ ਘਿਓ ਨੂੰ ਬਾਹਲਾ ਕਲਕਾਈ ਅੱਗੇ ਜਾਂ ਆਪਾਂ ਸਾਰਾ ਦਿਨ ਉਹਨੂੰ ਵਰਤੀ ਜਾਈਏ, ਯੂਜ਼ ਕਰੀ ਜਾਈਏ, ਜਿਵੇਂ ਗੁਲਗੁਲੇ ਪਕਾ ਲਏ ਜਾਂ ਕੁਛ ਵੀ, ਉਹ ਵੀ ਟਰਾਂਸਫੈਟ ਬਣ ਜਾਂਦਾ ਹੈਗਾ।
ਹਾਂ ਵੀ ਅਨਲਿਮਟਿਡ ਵੀ ਲੋੜ ਤੋਂ ਵੱਧ ਚੀਜ਼ ਖਾਧੀ ਨੁਕਸਾਨਦਾਇਕ ਆ, ਭਲਾਂ ਦੀ ਕੋਈ ਵੀ ਖਾ ਲਓ ਜ਼ਹਿਰ ਆ, ਉਹਦੀ ਇੱਕ ਮਾਤਰਾ ਆ ਦੇਸੀ ਘਿਓ ਦੀ ਹੈ।
ਹਾਂਜੀ, ਭਾਵੇਂ ਦੇਸੀ ਘਿਓ ਖਾ ਲਓ, ਉਹ ਵੀ ਜੇ। ਹਾਂਜੀ ਹਾਂਜੀ, ਸਹੀ ਹੈ ਜੀ।
ਚਲੋ ਤਾਂ ਮੇਰਾ ਵੀਰ ਜਿੰਮ ਲਾਉਣ ਦੀ ਸਹੀ ਉਮਰ ਜ਼ਰੂਰ ਦੱਸ।
ਹਾਂਜੀ ਹਾਂਜੀ, ਉਹਦੇ 'ਚ ਇਹ ਹੈ ਜੀ, ਮੰਨ ਲਓ ਵੀ ਆਪਾਂ ਗਰਾਊਂਡ ਦੇ ਵਿੱਚ ਜਿਵੇਂ ਬੱਚੇ ਪ੍ਰੈਕਟਿਸ ਕਰਦੇ ਆ ਤੇ ਉਹਨਾਂ ਨੂੰ ਸ਼ੌਂਕ ਹੁੰਦਾ ਵੀ ਅਸੀਂ ਉਹ ਵੀਡੀਓ ਦੇਖਦੇ ਆ ਵੀ ਅਸੀਂ ਜਿੰਮ ਜਾਈਏ ਤੇ ਜਿੰਮ।
ਉਹਦੇ 'ਚ ਮੈਂ ਤੁਹਾਨੂੰ ਦੱਸ ਦਿੰਦਾ, ਕਹਿੰਦੇ ਆ ਵੀ ਛੋਟੀ ਉਮਰ 'ਚ ਜਿੰਮ ਲਾਉਣ ਨਾਲ ਹਾਈਟ ਨਹੀਂ ਵੱਧਦੀ।
ਨਹੀਂ, ਇਹ ਬਿਲਕੁਲ ਗਲਤ ਹੈ ਜੀ।
ਅੱਛਾ ਜੀ,
ਹਾਂਜੀ, ਹਾਈਟ ਤੁਹਾਡੇ ਜੈਨੇਟਿਕ ਤੇ ਨਿਰਭਰ ਕਰਦੀ ਹੈ ਵੀ ਆਪਣੇ ਮਾਂ ਪਿਓ ਦਾ ਕੱਦ ਕਿੰਨਾ ਸੀ ਜਾਂ ਆਪਣੇ ਦਾਦੇ ਦਾ ਜਾਂ ਆਪਣੇ ਨਾਨਿਆਂ ਦਾ, ਉਹਨਾਂ ਦਾ ਕੱਦ ਕਿੱਡਾ ਸੀਗਾ।
ਅੱਛਾ,
ਉਹ ਜੈਨੇਟਿਕ ਤੇ ਬਾਕੀ ਆਪਣੀ ਖੁਰਾਕ ਤੇ ਡਿਪੈਂਡ ਕਰਦਾ। ਹੁਣ ਆਪਣੀ ਖੁਰਾਕ ਵਧੀਆ ਨਾ ਹੋਊਗੀ, ਭਾਵੇਂ ਤੁਸੀਂ ਜਿੰਮ ਨਾ ਵੀ ਲਾਓ ਤਾਂ ਵੀ ਨਹੀਂ ਹਾਈਟ ਵੱਧ ਸਕਦੀ।
ਹਾਂ ਹਾਂ,
ਜੇ ਆਪਣੇ ਮਾਂ ਪਿਓ ਦਾ ਕੱਦ ਛੋਟਾ ਸੀ ਤਾਂ ਆਪਾਂ 6 ਫੁੱਟ ਦੇ ਨਹੀਂ ਹੋ ਸਕਦੇ। ਉਹ ਜੈਨੇਟਿਕਲੀ ਪ੍ਰੋਬਲਮ ਆਉਂਦੀ ਆ, ਜਿੰਮ ਨਾਲ ਇੱਦਾਂ ਦਾ ਕੋਈ ਚੱਕਰ ਨਹੀਂ।
ਨਹੀਂ ਹੋ ਸਕਦੇ,
ਮੰਨ ਲਓ ਵੀ ਹਾਂਜੀ, 10 ਸਾਲਾਂ ਦਾ ਵੀ ਜਿੰਮ ਲਾ ਸਕਦਾ ਜੀ, 12 ਸਾਲਾਂ ਦਾ ਵੀ ਜਿੰਮ ਲਾ ਸਕਦਾ।
ਕੋਈ ਚੱਕਰ ਨਹੀਂ।
ਹਾਂ, ਉਹਦੇ 'ਚ ਇਹ ਹੁੰਦਾ ਹੈਗਾ ਜੀ ਜਿੰਮ ਦੇ ਵਿੱਚ,
ਨਹੀਂ, ਸਹੀ ਸਹੀ ਉਮਰ ਦੱਸ ਦੇ ਨਾ, ਲਾਸਟ ਤੋਂ ਲੈ ਕੇ ਕਿੰਨੇ ਸਾਲ ਤੱਕ?
ਉਹਦੇ 'ਚ ਮੈਂ ਤੁਹਾਨੂੰ ਉਹੀ ਦੱਸ ਦਿੰਦਾ ਜੀ, ਜਦੋਂ ਹੁਣ ਆਪਾਂ ਮੈਚੁਰ ਹੋ ਗਏ ਬੱਚਾ, ਉਹਨੂੰ ਮੰਨ ਲਓ ਵੀ ਜਿੰਮ ਦੇ ਵਿੱਚ ਉੱਥੇ ਮਾਹੌਲ ਦੇ ਵਿੱਚ ਰਹਿਣਾ ਆ ਜੇ।
ਹਾਂਜੀ,
ਹੁਣ ਉਹ ਬੱਚੇ ਕੀ ਕਰਦੇ ਹੈਗੇ, ਧਿਆਨ ਨਹੀਂ ਦਿੰਦੇ ਹੈਗੇ, ਕੋਈ ਡੰਬਲ ਵੱਜ ਸਕਦਾ ਹੈਗਾ, ਕੋਈ ਪਲੇਟ ਵੱਜ ਸਕਦੀ ਹੈਗੀ ਆ, ਠੀਕ ਹੈ, ਫਿਰ ਉਹ ਇੰਜਰੀ ਹੋ ਸਕਦੀ ਹੈ।
ਹੂੰ ਹੂੰ
ਉਹ ਕੋਈ ਗਲਤ weight ਲਾ ਰਿਹਾ ਹੈਗਾ, ਉਹਨੇ ਪੁੱਛ ਕੇ ਨਹੀਂ ਲਾ ਰਿਹਾ ਵੀ, ਮਤਲਬ ਬੱਚਾ ਸਮਝਦਾਰ ਹੋਵੇ।
ਹੂੰ ਹੂੰ ਠੀਕ ਆ।
ਹਾਂਜੀ, ਆਪਾਂ ਇਹ ਨਹੀਂ ਕਹਿ ਸਕਦੇ ਵੀ ਉਹ 10 ਸਾਲਾਂ ਦਾ ਸਮਝਦਾਰ ਹੋ ਸਕਦਾ, ਉਹ 15 ਸਾਲਾਂ ਦਾ ਸਮਝਦਾਰ ਹੋ ਸਕਦਾ। ਉਹ ਮਤਲਬ ਵੀ ਇੱਕ ਗਾਈਡਲਾਈਨ ਦੇ ਵਿੱਚ ਜੇ ਐਕਸਰਸਾਈਜ਼ ਲਾਉਂਦਾ ਤਾਂ ਲਾ ਸਕਦਾ ਉਹ।
ਛੋਟੀ ਉਮਰ ਵੱਧ ਤੋਂ ਵੱਧ 10 ਸਾਲ ਆ, 10 ਸਾਲ ਤੋਂ ਬਾਅਦ ਬੱਚਾ ਜਿਮ ਲਾ ਸਕਦਾ ਤੇ ਲਾਸਟ 40 ਸਾਲ।
ਹਾਂਜੀ, ਜਿੰਮ ਲਾ ਸਕਦਾ ਜੀ। ਨਹੀਂ, ਇਹ ਲਿਮਟ ਕੋਈ ਨਹੀਂ ਗੀ।
ਅੱਛਾ,
ਹਾਂਜੀ, ਉਹ ਤੁਹਾਡੀ ਇੱਛਾ ਤੇ ਨਿਰਭਰ ਕਰਦਾ ਵੀ ਤੁਸੀਂ ਕਿੰਨੀ ਸਾਲ ਤੱਕ ਲਾ ਸਕਦਾ ਜੀ, ਕੋਈ ਇਸ਼ੂ ਨਹੀਂ।
70 ਸਾਲ ਤੱਕ ਵੀ ਲਾ ਸਕਦਾ, ਕੋਈ ਇਸ਼ੂ ਨਹੀਂ ਹੈ।
ਕਿਉਂ
ਇੱਕ ਕਹਿੰਦੇ ਨਾ ਵੀ ਜਿਮ ਲਾਉਣ ਵਾਲਾ ਬੰਦਾ ਨੂੰ ਸੈਕਸ ਪ੍ਰੋਬਲਮ ਬੜੀ ਆਉਂਦੀ ਹੈ, ਇਹ ਚ ਕੀ ਕਰਨਾ?
ਉਹਦੇ 'ਚ ਇਹ ਹੈ ਜੀ, ਜਿਹੜੇ ਮੰਨ ਲਓ ਵੀ ਸਟੀਰੋਇਡ ਯੂਜ਼ ਕਰਦੇ ਹੈਗੇ ਆ, ਉਹਨਾਂ ਨੂੰ ਕੁਝ ਸਮੇਂ ਬਾਅਦ ਦਿੱਕਤ ਆ ਸਕਦੀ ਹੈਗੀ ਆ।
ਅੱਛਾ,
ਵੈਸੇ ਜਿੰਮ ਲਾਉਣ ਨਾਲ ਸੈਕਸ ਪਾਵਰ ਵੱਧਦੀ ਆ, ਇਨਕਰੀਜ਼ ਹੁੰਦੀ ਆ, ਇਹ ਨਹੀਂ ਆਪਾਂ ਕਹਿ ਸਕਦੇ।
ਜਿਹੜੇ ਬੰਦੇ ਸਟੀਰੋਇਡ ਨਹੀਂ ਖਾਂਦੇ, ਨੈਚੁਰਲ ਕੁਦਰਤੀ ਖਾਣਾ ਖਾ ਕੇ ਖਾ ਰਹੇ ਨੇ, ਉਹਨਾਂ ਨੂੰ ਕਦੀ ਵੀ ਇਹ ਪ੍ਰੋਬਲਮ ਨਹੀਂ ਆਏਗੀ।
ਹਾਂਜੀ, ਨੈਚੁਰਲੀ ਕੁਦਰਤੀ ਖੁਰਾਕ ਖਾਂਦੇ, ਹਾਂਜੀ, ਕਦੀ ਵੀ ਨਹੀਂ ਆ ਸਕਦੀ।
ਅੱਛਾ, ਤੁਸੀਂ ਦੱਸੋ ਵੀ ਸਟੀਰੋਇਡ ਲੈਣਾ ਚਾਹੀਦਾ ਜਾਂ ਨਹੀਂ ਲੈਣਾ ਚਾਹੀਦਾ?
ਹਾਂਜੀ,
ਤੂੰ ਜਿਮ ਕਰਦਾ, ਹੁਣ ਤੂੰ ਕਿਸੇ ਦੇ ਡੌਲੇ ਬਣਾਉਣੇ ਆ, ਉਹ 'ਚ ਤੈਨੂੰ ਵੀ ਪਤਾ ਵੀ ਉਹਦੇ ਡੌਲੇ ਸਟੀਰੋਇਡ ਬਿਨਾਂ ਨਹੀਂ ਬਣਨੇ।
ਮੈਂ ਹਾਂਜੀ ਹਾਂਜੀ
ਜੇ ਉਹਨੇ ਕੱਲੇ ਕੱਲੇ ਡੌਲੇ ਦਿਖਾਉਣੇ, ਕੱਲੀ ਕੱਲੀ ਚੀਜ਼ ਦਿਖਾਉਣੀ ਆ, ਐਪਸ ਦਿਖਾਉਣੇ ਆ, ਉਹ ਸਟੀਰੋਇਡ ਬਿਨਾਂ ਤੁਸੀਂ ਦਾਅਵਾ ਕੀਤਾ ਵੀ ਨਹੀਂ ਵੱਧਦੇ, ਉਹਦੇ ਵਾਸਤੇ ਫਿਰ ਤੁਸੀਂ ਕਿਹੜਾ ਸਟੀਰੋਇਡ ਰੈਕਮੈਂਡ ਕਰਦੇ ਹੋ ਵੀ ਜਿਹਦੇ 'ਚ ਘੱਟ ਨੁਕਸਾਨ ਹੋਵੇ ਬੰਦੇ ਨੂੰ?
ਹਾਂਜੀ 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 ਹਾਂਜੀ, ਉਹਦੇ 'ਚ ਨਹੀਂ ਜੀ, ਨੁਕਸਾਨ ਤਾਂ ਅਲਟੀਮੇਟ ਓਨਾ ਹੀ ਹੋਣਾ ਜੀ। ਜਦੋਂ ਆਪਾਂ
ਵੇਖ ਲਾ, ਜਿੰਮ ਵਾਲਾ ਬੰਦ ਕੰਮ ਬੰਦ ਕਰਾਏਗਾ ਤੂੰ।
ਤੁਸੀਂ ਉਹ ਤੁਹਾਡੀ ਗੱਲ ਐਗਰੀ ਹੈ ਜੀ, ਪਰ ਹੁਣ ਆਪ ਦੇਖੋ, ਆਪਾਂ ਜੇ ਜ਼ਹਿਰ ਖਾਵਾਂਗੇ ਉਹਦਾ ਨੁਕਸਾਨ ਤਾਂ ਓਨਾ ਹੀ ਹੋਣਾ ਹੈਗਾ।
ਹੈਂ?
ਇਹ ਤਾਂ ਕਹਿ ਨਹੀਂ ਸਕਦੇ ਵੀ ਕਿਸੇ ਨੂੰ ਘੱਟ ਹੋਊਗਾ, ਕਿਸੇ ਨੂੰ ਵੱਧ ਹੋਊਗਾ।
ਅੱਛਾ, ਕਿਸੇ ਨੂੰ ਵੱਧ ਹੋਊਗਾ, ਯਾਨੀ ਕਿ ਜਿਹੜਾ ਸਟੀਰੋਇਡ ਹੋਇਆ ਉਹ ਤਾਂ ਨੁਕਸਾਨ ਕਰੂਗਾ ਹੀ ਕਰੂਗਾ।
ਹਾਂਜੀ, ਕਰੂਗਾ ਹੀ ਕਰੂਗਾ। ਟਾਈਮ ਪੈ ਕੇ ਹੋ ਸਕਦਾ, ਮੰਨ ਲਓ ਵੀ ਆਪਾਂ ਲਗਾਤਾਰ ਯੂਜ਼ ਕਰੀ ਜਾਂਦੇ ਹਾਂ, ਆਪਾਂ ਨੂੰ ਸਟਾਰਟਿੰਗ ਦੇ ਵਿੱਚ ਨਹੀਂ ਕੋਈ ਪ੍ਰੋਬਲਮ ਆਈ ਤਾਂ ਬਾਅਦ ਦੇ ਵਿੱਚ ਪ੍ਰੋਬਲਮ ਆ ਸਕਦੀ ਹੈਗੀ ਆ ਉਹਨੇ, ਕਿਉਂਕਿ ਉਹ ਲਿਮਟ ਤੋਂ ਉੱਪਰ ਚਲਿਆ ਗਿਆ ਨਾ, ਆਪਣੀ ਹਿਊਮਨ ਬੋਡੀ ਤੋਂ ਅਲੱਗ ਚੀਜ਼ ਆ ਗਈ ਉਹ।
ਅੱਛਾ, ਸਹੀ ਸਮਾਂ ਕਿੰਨਾ ਹੁੰਦਾ ਜੇਕਰ ਆਪਾਂ ਯਾਨੀ ਕਿ ਲਾ ਲਓ ਵੀ ਬਾਹਲੇ ਤਾਂ ਨਹੀਂ, ਨਾਰਮਲ ਜੇ ਦਿਸੇ ਬੰਦਾ, ਸੋਹਣਾ ਲੱਗੇ, ਕੱਪੜਾ ਲੀੜਾ ਪਾਇਆ ਚੰਗਾ ਲੱਗੇ, ਉਹ ਸਮਾਂ ਦੱਸੋ ਕਿੰਨਾ ਹੁੰਦਾ, ਕਿੰਨਾ ਚਿਰ ਜਿੰਮ ਲਾਵੇ ਬੰਦਾ?
ਹਾਂਜੀ ਹਾਂਜੀ ਹਾਂਜੀ। ਜੇ ਤੁਸੀਂ ਵਧੀਆ ਜਿਮ ਲਾਉਣੇ ਆ ਜੀ, ਵਧੀਆ ਐਕਸਰਸਾਈਜ਼ ਕਰਦੇ ਆ, ਤਨੋਂ ਮਨੋਂ ਡਾਈਟ ਵਧੀਆ ਖਾਂਦੇ ਆ, ਸਲੀਪ ਵਧੀਆ ਲੈਂਦੇ ਹੈਗੇ ਆ, ਤੇ ਮੈਂ ਇੱਕ ਸਾਲ ਦੇ ਵਿੱਚ ਮੰਨ ਲਓ ਵੀ ਵਧੀਆ ਬੰਦਾ ਫਿੱਟ ਹੋ ਜਾਂਦਾ ਹੈਗਾ ਜੀ।
ਇੱਕ ਸਾਲ ਦੇ ਵਿੱਚ ਐ ਪੂਰਾ ਛਾਤੀ, ਐਪਸ ਵਗੈਰਾ ਪੂਰੀ ਦਿਸਣਗੇ।
ਹਾਂਜੀ, ਹਾਂ, ਵਧੀਆ ਵਧੀਆ ਸ਼ੇਪ ਬਣ ਜਾਂਦੀ ਹੈਗੀ ਹੈ ਜੀ, ਇੱਕ ਨਾਰਮਲ ਇਨਸਾਨ ਦੀ ਹੁੰਦੀ ਹੈ। ਜਿਵੇਂ ਜੇ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ ਤਾਂ ਉਹ ਉਮਰਾਂ ਵੀ ਲੰਘ ਜਾਂਦੀਆਂ ਹੈਗੀਆਂ ਜੀ, 20-20 ਸਾਲ ਲੱਗ ਜਾਂਦੇ ਆ, 25-25 ਸਾਲ ਲੱਗ ਜਾਂਦੇ ਹੈਗੇ ਆ ਮਿਸਟਰ ਓਲੰਪੀਆ ਤੱਕ ਜਾਂਦੇ ਜਾਂਦੇ ਆਪਾਂ ਨੂੰ।
ਔਰ 20 ਸਾਲ ਲੱਗ ਜਾਂਦੇ। ਹਾਂ
ਹਾਂਜੀ, ਉਹ ਗੇਮ ਆ ਗਈ ਜੀ, ਉਹ ਲੰਮਾ ਸਮਾਂ ਚੱਲਦੀ ਹੈਗੀ ਹੈ ਜੀ। ਅਤੇ ਫਿਰ ਮੰਨ ਲਓ ਵੀ ਆਪਾਂ ਮੁੰਡੇ ਜਿਵੇਂ ਆਪਾਂ ਕਹਿ ਦਿੰਦੇ ਹੈਗੇ ਆ ਵੀ ਆਪਣੇ ਘਰਾਂ ਦੇ ਰੋਕਦੇ ਹੈਗੇ ਆ ਵੀ ਬੱਚਿਆਂ ਨੂੰ ਵੀ ਤੁਸੀਂ ਜਿੰਮ ਨਾ ਜਾਓ ਯਾਰ, ਉਹ ਹਾਂ ਵੀ ਤੁਸੀਂ ਉੱਥੇ ਆਏ ਹੋ ਜਾਊਗਾ ਇੰਝ, ਯਾਰ ਤੂੰ ਪਤਲਾ ਜਿਹਾ ਤਾਂ ਹੈਗਾ, ਤੂੰ ਐਵੇਂ ਸੋਜਾ ਪਵਾ ਕੇ ਬਹਿ ਜਾਏਗਾ।
ਹਾਂ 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 ਅੱਛਾ, ਹਾਂ, ਐ ਹੋ ਜਾਊਗਾ ਵੀ ਐਵੇਂ ਕਿਤੇ ਬਾਂਹ ਬੂਹ ਕੱਢ ਲੇਗਾ। ਸਹੀ ਗੱਲ ਆ।
ਹਾਂਜੀ, ਇਹ ਸੋਜਾ ਪਵਾ ਕੇ, ਐਵੇਂ ਦੀ ਕੋਈ ਗੱਲ ਨਹੀਂ ਹੁੰਦੀ। ਮੰਨ ਲਓ ਵੀ ਤੁਸੀਂ ਜਿਹੜੀ ਵੀ ਜਿੰਮ ਦੇ ਵਿੱਚ,
ਜੇਕਰ ਤੁਸੀਂ ਟ੍ਰੇਨਰ ਕੋਲੇ ਜਾਂਦੇ ਤਾਂ ਉਹ ਇਦਾਂ ਨਹੀਂ ਕਰੂਗਾ, ਉਹ ਤੁਹਾਨੂੰ ਪਹਿਲਾਂ ਦੇਖੂਗਾ ਤੁਹਾਡਾ ਸਰੀਰ ਹੈ ਨਾ।
ਹਾਂਜੀ ਹਾਂਜੀ, ਸਰੀਰ ਦੇਖੂਗਾ ਉਹ ਤੁਹਾਨੂੰ ਜਿਹੜੀ ਐਕਸਰਸਾਈਜ਼ ਰੈਕਮੈਂਡ ਹੋਈ, ਜਿੰਨਾ weight ਤੁਹਾਨੂੰ ਰੈਕਮੈਂਡ ਹੁੰਦਾ ਹੋਇਆ, ਉਹ ਓਨਾ ਹੀ ਕਰੂਗਾ।
ਹਾਂ,
ਉਹ ਇਹ ਨਹੀਂ ਵੀ ਮੰਨ ਲਓ ਵੀ ਤੁਸੀਂ 10 ਕਿਲੋ ਚੱਕਦੇ ਆ, ਤੁਹਾਨੂੰ 50 ਕਿਲੋ ਫੜਾ ਦੂਗਾ ਉਹ।
ਫੜਾ ਦੂਗਾ, ਸਹੀ ਗੱਲ।
ਹਾਂਜੀ, ਕਿਉਂਕਿ ਉਹਨੇ ਉਹਦੀ ਚੀਜ਼ ਦੀ ਟ੍ਰੇਨਿੰਗ ਲਈ ਆ, ਉਹਦਾ ਐਕਸਪੀਰੀਅੰਸ ਹੈਗਾ। ਉਹ ਤੁਸੀਂ ਟ੍ਰੇਨਰ ਦੀ ਗਾਈਡਨੈਸ ਦੇ ਵਿੱਚ ਜੇ ਐਕਸਰਸਾਈਜ਼ ਲਾਓਗੇ ਤਾਂ ਤੁਹਾਡੀ ਬੋਡੀ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਹਾਂਜੀ,
ਇੱਕ ਵਾਰ ਆਪਦੀ ਜਿੰਮ ਦਾ ਪਤਾ ਦੱਸ ਦੇ।
ਆਪਣੀ ਜਿੰਮ ਦਾ ਪਤਾ ਹੈਗਾ ਜੀ ਮੁਕਤਸਰ, ਸ੍ਰੀ ਮੁਕਤਸਰ ਸਾਹਿਬ ਬੱਸ ਸਟੈਂਡ ਦੇ, ਮੰਨ ਲਓ ਵੀ ਆਪਾਂ ਜਦੋਂ ਅਬੋਹਰ ਸਾਈਡ ਨੂੰ ਮੁੜਦੇ ਹਾਂ ਤੇ ਉੱਥੇ ਨਾਲ ਹੀ ਹੈਗੀ ਹੈ, ਰੋਡ ਦੇ ਉੱਪਰ ਹੀ ਹੈਗੀ।
ਜਿੰਮ ਦਾ ਨਾਂ ਜੀ,
ਜਿੰਮ ਦਾ ਨਾਮ ਹੈਗਾ ਜੀ ਬਰਾੜ ਫਿਟਨੈਸ ਜਿੰਮ ਜੀ।
ਨੰਬਰ ਕਿੰਨਾ ਜੀ?
ਨੰਬਰ ਆਪਣਾ ਹੈਗਾ ਜੀ 7355291187।
ਠੀਕ ਹੈ ਜੀ। ਕੋਈ ਲਾਸਟ ਸਵਾਲ,
ਹਾਂਜੀ, ਤੇ ਸਵਾਲ ਨਹੀਂ ਜੀ, ਆਪਾਂ ਜਵਾਬ ਇਹ ਦੇ ਸਕਦੇ ਆ ਜੀ ਵੀ ਜਿੰਨੇ ਵੀ ਮੰਨ ਲਓ ਵੀ ਕੋਈ ਕਿਸੇ ਨੇ ਗਾਈਡਨੈਸ ਲੈਣੀ ਹੋਵੇ ਜਿਮ ਰਿਲੇਟਡ, ਸਪਲੀਮੈਂਟ ਰਿਲੇਟਡ, ਜਾਂ ਮੰਨ ਲਓ ਵੀ ਕਿਸੇ ਨੇ ਕੋਈ ਡਾਈਟ ਪਲਾਨ ਲੈਣਾ ਹੋਵੇ ਤਾਂ ਆਪਾਂ ਫ੍ਰੀ ਦੇ ਵਿੱਚ ਸਾਰੀ ਚੀਜ਼।
ਜਵਾਬ? ਅੱਛਾ ਜੀ, ਅੱਛਾ ਜੀ, ਵੀ ਫੋਨ ਤੇ ਦੱਸ ਸਕਦੇ ਜੀ
ਹਾਂਜੀ, ਮੰਨ ਲਓ ਵੀ ਜੇ ਫੋਨ ਨਹੀਂ ਵੀ ਪਿਕਅਪ ਹੁੰਦਾ ਹੈਗਾ ਤਾਂ ਤੁਸੀਂ, ਹਾਂ, ਜਾਂ ਮੰਨ ਲਓ ਵੀ WhatsApp message ਕਰ ਦੇ ਕੋਈ ਵੀ, ਮੰਨ ਲਓ ਵੀ ਜਿਹੜੀ ਵੀ ਉਹਨਾਂ ਨੇ ਇਕੁਆਇਰੀ ਹੈਗੀ ਆ, ਜਿਵੇਂ ਮੰਨ ਲਓ ਕਿਸੇ ਨੇ ਭਾਰ ਘਟਾਉਣਾ ਹੈਗਾ ਜਾਂ ਵਧਾਉਣਾ ਹੈਗਾ, ਜਾਂ ਕੋਈ ਸਪਲੀਮੈਂਟ ਬਾਰੇ ਜਾਣਕਾਰੀ ਲੈਣੀ ਹੈਗੀ ਆ, ਜਾਂ ਜਿੰਮ ਬਾਰੇ ਜਾਣਕਾਰੀ ਲੈਣੀ ਹੈਗੀ ਆ, ਕੋਈ ਆ ਕਿਸੇ ਨੇ ਕਿਸੇ ਦੇ ਬੱਚੇ ਮੰਨ ਲਓ ਵੀ ਜਿੰਮ ਜਾਂਦੇ ਹੈਗੇ ਆ, ਉਹਨਾਂ ਨੇ ਉਹਨਾਂ ਦੇ ਬਾਰੇ ਕੋਈ ਸਵਾਲ ਪੁੱਛਣਾ ਹੋਵੇ ਤਾਂ ਉਹ ਵੀ ਆਪਾਂ ਉਹਨਾਂ ਨੂੰ ਦੱਸ ਸਕਦੇ ਹੈਗੇ।
ਤੇ ਆ ਤੁਹਾਡੇ ਕੋਲੇ ਆਣ ਕੇ ਪਹੁੰਚ ਕੇ WhatsApp message. ਠੀਕ।